ਤੇ ਜਿਹੜੀ ਇਸ ਟਰੈਕਟਰ ਦੇ ਇੰਜਨ ਗੇਅਰ ਬਾਰੇ ਦੱਸੋ ਜੀ, ਕਿਵੇਂ ਆ?
ਇੰਜਨ ਗੇਅਰ ਦਾ ਸੌ ਪਰਸੈਂਟ ਜੀ, ਰੁਪਈਏ ਦਾ ਰੁਪਈਆ।
ਰੁਪਈਏ ਦਾ ਰੁਪਈਆ, ਕਹਿਣ ਦਾ ਨਹੀਂ, ਤੁਸੀਂ ਆਪ ਵੀ ਚੈੱਕ ਕਰ ਸਕਦੇ ਆ।
ਚੈੱਕ ਕਰ ਸਕਦੇ
ਚੈੱਕ। ਤੇ ਬਾਕੀ ਇੱਕ ਇਸ ਦੀ ਇਹਦੇ ਗੇਅਰਾਂ ਬਾਰੇ ਦੱਸ ਦਿਓ, ਕਿੰਨੇ ਗੇਅਰ ਇਹਦੇ?
ਇਹ ਪੰਜ ਗੇਅਰ ਆ ਜੀ।
ਪੰਜ ਗੇਅਰ ਅੱਗੇ ਨੂੰ ਆ।
ਹਾਂਜੀ, ਛੇਵਾਂ ਬੈਕ ਆ ਜੀ।
ਛੇਵਾਂ ਬੈਕ ਆ, ਠੀਕ ਆ। ਯਾਨੀ ਕਿ ਇਹ ਲੋ ਵੀ ਕਿਸਾਨ ਭਰਾਵੋ, Standard ਚਾਰ ਸੌ ਸੱਠ ਵਾਲੇ ਟਰੈਕਟਰ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਤੇ ਸੋਹਣੇ ਟਰੈਕਟਰ ਦੀ ਡਿਮਾਂਡ ਆਉਂਦੀ ਸੀ। ਸੋਹਣਾ ਵੀ ਟਰੈਕਟਰ ਰੱਜ ਗਿਆ ਤੇ ਇੰਜਨ ਗੇਅਰ ਦਾ ਵੀ ਚੰਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮਾਲਕ ਆਪਣੇ ਕੋਲੇ ਆ। ਹਾਂਜੀ ਅੰਕਲ, ਕੀ ਹਾਲ ਚਾਲ ਹੈ ਜੀ?
ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਤੇ ਪਹਿਲਾਂ ਇਹ ਦੱਸੋ ਜੀ, ਆਪਣਾ ਇਹ ਟਰੈਕਟਰ ਮਾਡਲ ਕਿਹੜਾ ਜੀ?
ਇਹ ਮਾਡਲ ਦੋ ਹਜ਼ਾਰ ਤਿੰਨ ਬਾਈ ਜੀ।
ਤਿੰਨ ਮਾਡਲ ਆ ਤੇ ਇਹ ਸਾਰਾ ਰੀਜਨਲ ਆ ਜੀ?
ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਵਿਖਾਈਏ, ਸ਼ੋ ਦਾ ਰੰਗ ਬਿਲਕੁਲ ਨਾਲ ਦਾ ਰੰਗ ਆ। ਸ਼ਰਦਈ ਰੰਗ ਵਾਲੇ ਦੀ ਮਾਰਕੀਟ ਵੀ ਜ਼ਿਆਦਾ ਹਨਾ, ਮੰਗ ਵੀ ਬਹੁਤ ਜ਼ਿਆਦਾ। ਮੂਹਰਲੇ ਟਾਇਰ ਹੈਗੇ ਆ ਜੀ ਛੇ ਪੰਜਾਹ ਵਾਲੇ, ਉਨਾਹਠ ਵਾਲੇ ਟਾਇਰ ਆਉਂਦੇ ਨਾ ਇਹਨੂੰ?
ਹਾਂਜੀ ਹਾਂ ਹਾਂ।
ਉਨਾਹਠ ਵਾਲੇ ਨਵੇਂ ਟਾਇਰ ਆ। ਤੇ ਮਗਰਲੇ ਟਾਇਰ ਦੱਸ ਦਿਓ ਕਿੰਨੇ ਆ ਜੀ?
ਮਗਰਲੇ ਹੈਗੇ ਸੱਤਰ ਪੈਸੇ ਜੀ।
ਐਮ ਆਰ ਐਫ ਕੰਪਨੀ ਦੇ ਸੱਤਰ ਪੈਸੇ ਟਾਇਰ ਆ, ਤੁਸੀਂ ਦੇਖ ਸਕਦੇ, ਸਾਫ਼ ਟਾਇਰ ਆ, ਬੇਦਾਗ ਟਾਇਰ ਆ। ਤੇ ਬਾਕੀ ਇਹਦੇ ਰਿਮ ਚਾਰੇ ਨਾਲ ਦੇ ਆ ਜੀ?
ਬਿਲਕੁਲ।
ਤੁਹਾਨੂੰ ਦਿਖਾ ਵੀ ਦਈਏ, ਨਾਲ ਦੇ ਰੈਮਾਂ ਰਿਮਾਂ ਦੇ ਉੱਪਰ ਮਾਰ ਕੇ ਵੀ ਹੈਗੇ ਆ, ਮਾਰ ਕੇ ਵੀ ਹੈਗੇ ਆ। ਬਾਕੀ ਇਹ ਟਰੈਕਟਰ ਹੈਗਾ ਜੀ ਜੀਟਰ ਦੇ ਇੰਜਨ ਵਾਲਾ, ਜੀਟਰ ਦੇ ਇੰਜਨ ਵਾਲਾ ਟਰੈਕਟਰ ਆ। ਤੁਸੀਂ ਵੇਖ ਸਕਦੇ ਮਾਰਕਾ ਉੱਪਰ ਇੰਜਨ ਦੇ। ਤੇ ਜਿਹੜੀ ਇਸ ਟਰੈਕਟਰ ਦੇ ਇੰਜਨ ਗੇਅਰ ਬਾਰੇ ਦੱਸੋ ਜੀ, ਕਿਵੇਂ ਆ?
ਇੰਜਨ ਗੇਅਰ ਦਾ ਸੌ ਪਰਸੈਂਟ ਜੀ, ਰੁਪਈਏ ਦਾ ਰੁਪਈਆ।
ਰੁਪਈਏ ਦਾ ਰੁਪਈਆ, ਕਹਿਣ ਦਾ ਨਹੀਂ, ਤੁਸੀਂ ਆਪ ਵੀ ਚੈੱਕ ਕਰ ਸਕਦੇ ਆ।
ਚੈੱਕ ਕਰ ਸਕਦੇ
ਚੈੱਕ। ਤੇ ਬਾਕੀ ਇੱਕ ਇਸ ਦੀ ਇਹਦੇ ਗੇਅਰਾਂ ਬਾਰੇ ਦੱਸ ਦਿਓ, ਕਿੰਨੇ ਗੇਅਰ ਇਹਦੇ?
ਇਹ ਪੰਜ ਗੇਅਰ ਆ ਜੀ।
ਪੰਜ ਗੇਅਰ ਅੱਗੇ ਨੂੰ ਆ।
ਹਾਂਜੀ, ਛੇਵਾਂ ਬੈਕ ਆ ਜੀ।
ਛੇਵਾਂ ਬੈਕ ਆ, ਠੀਕ ਆ। ਯਾਨੀ ਕਿ ਇਹ ਵੱਧ ਤੋਰੇ ਵਾਲਾ ਕਹਿ ਲਈਏ ਕਿ ਵੱਡੇ ਗੇਅਰ ਵਾਲਾ, ਪੰਜ ਗੇਅਰ ਅੱਗੇ ਨੂੰ ਇਸ ਟਰੈਕਟਰ ਦੇ ਤੇ ਛੇਵਾਂ ਬੈਕ ਗੇਅਰ ਆ। ਬਾਕੀ ਟਰੈਕਟਰ ਕਿੰਨੇ ਹਾਰਸ ਪਾਵਰ ਚ ਆਉਂਦਾ ਜੀ ਇਹ?
ਇਹ ਸੱਠ ਹਾਰਸ ਪਾਵਰ ਆ ਜੀ।
ਸੱਠ ਹਾਰਸ ਪਾਵਰ, ਚਾਰ ਸੌ ਸੱਠ ਵਾਲਾ ਸਟੈਂਡਰਡ ਆ।
ਹਾਂਜੀ ਹਾਂਜੀ।
ਤੇ ਡਬਲ ਕਲੱਚ, ਯਾਨੀ ਕਿਸੇ ਨੇ ਕੋਈ ਸੁਪਰ ਸੀਡਰ ਪਾਉਣਾ, ਕੋਈ ਰੂਟਾਵੇਟਰ ਪਾਉਣਾ, ਸਾਰੇ ਕੰਮ ਕਰੂਗਾ।
ਬਿਲਕੁਲ ਜੀ, ਬਿਲਕੁਲ ਜੀ।
ਠੀਕ ਆ। ਤੇ ਬਾਕੀ ਜਿਹੜਾ ਇਹਦਾ ਪੰਪ ਆ, ਨਾਲ ਦਾ ਪੰਪ ਆ ਨਾ? ਬਿਲਕੁਲ। ਇਹ ਗੱਲ ਕਰੀਏ ਆਪਾਂ ਇਸ ਟਰੈਕਟਰ ਦੇ ਨੰਬਰ ਦੀ ਤਾਂ ਅੰਕਲ ਇਹ ਨੰਬਰ ਕਿੱਥੋਂ ਦਾ ਜੀ?
ਨੰਬਰ ਜੀਰੇ ਦਾ ਜੀ, ਪਹਿਲੇ ਨਾਂ ਟਰੈਕਟਰ ਹੈ ਤੱਕ।
ਠੀਕ ਆ, ਪਹਿਲੇ ਨਾਮ ਆ ਜੇ, ਪਹਿਲੇ ਨਾਮ ਆ, ਪੰਜਾਬ ਨੰਬਰ ਆ।
ਹਾਂਜੀ ਹਾਂਜੀ।
ਠੀਕ ਆ, ਕਾਪੀ ਕਾਗਜ਼ ਓਕੇ ਆ?
ਮੈਂ ਕਹਿੰਦਾ ਜਮਾ।
ਤੇ ਬਾਕੀ ਜਿਹੜੀ ਆ ਫਾਈਬਰ ਹੁੱਡ ਲੱਗੀ ਆ, ਇਹ ਇਸੇ ਤਰ੍ਹਾਂ ਆਉਂਦੀ ਹੈ ਇਸ ਟਰੈਕਟਰ ਨੂੰ?
ਓਰੀਜਨਲ ਆਉਂਦੀ ਹੈ ਜੀ ਇਹਦੇ।
ਠੀਕ ਆ, ਯਾਨੀ ਕਿ ਉਹੀ ਫਾਈਬਰ ਹੁੱਡ ਲੱਗੀ ਆ ਜੋ ਰੀਜਨਲ ਇਸ ਟਰੈਕਟਰ ਨੂੰ ਆਉਂਦੀ ਆ। ਤੁਹਾਨੂੰ ਪਿੱਛੋਂ ਘੁੰਮ ਕੇ ਵਿਖਾ ਦਈਏ ਤਾਂ ਇਸ ਟਰੈਕਟਰ ਦੇ ਸਿੱਧੇ ਬੀਮ ਨਹੀਂ ਲੱਗਦੇ, ਇਹ ਹੈਗੇ ਮੁੜਮੇ ਬੀਮਾਂ ਵਾਲੀ ਛਤਰੀ ਆ। ਤੇ ਬਾਕੀ ਮਗਰਾੜ ਵਗੈਰਾ ਬਿਲਕੁਲ ਬੇਦਾਗ ਆ, ਹੁੱਕ ਵਗੈਰਾ ਚੰਗੀ ਹੁੱਕ ਲੱਗੀ ਆ। ਤੇ A to Z left ਟਾਪੇ ਟੂਪੇ ਹਜੇ ਨਾਲ ਦੇ ਆ, ਇਹ ਨਹੀਂ ਕਿਤੇ ਲੈਫਟ ਟਾਪਾ ਪਾੜਿਆ ਹੋਊਗਾ, ਤਾਂ ਸਟੈਂਡਰਡ ਦਾ ਹੀ ਲੈਫਟ ਟਾਪਾ ਉਵੇਂ ਹੀ ਮਾਰ ਕੇ ਉੱਤੇ। ਹੁਣ ਗੱਲ ਕਰੀਏ ਜੀ ਆਪਾਂ ਇਸ ਟਰੈਕਟਰ ਦੀ ਡਿਮਾਂਡ ਦੀ ਤਾਂ ਡਿਮਾਂਡ ਕੀ ਰੱਖੀ ਆ?
ਉਹ ਰੇਟ ਤਾਂ ਬਾਈ ਇਹਦਾ ਤਿੰਨ ਲੱਖ ਅਠਾਈ ਹਜ਼ਾਰ ਰੁਪਈਆ।
ਤਿੰਨ ਲੱਖ ਅਠਾਈ ਹਜ਼ਾਰ ਰੁਪਈਆ ਆਪਣੀ ਇਸ ਟਰੈਕਟਰ ਦੀ ਡਿਮਾਂਡ ਆ।
ਹਾਂਜੀ ਹਾਂ।
ਹਾਂਜੀ, ਤੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ?
ਆਪਾਂ ਉਹਦੇ ਵਾਸਤੇ ਤਿੰਨ ਲੱਖ ਦਸ ਹਜ਼ਾਰ ਦਾ ਦੇਊਂਗਾ ਟਰੈਕਟਰ।
ਤਿੰਨ ਲੱਖ ਤੇ ਦਸ ਹਜ਼ਾਰ ਦਾ ਆਪਾਂ ਆਹ ਟਰੈਕਟਰ ਦੇ ਦੇਣਾ।
ਹਾਂਜੀ ਹਾਂਜੀ ਹਾਂ।
ਠੀਕ ਆ, ਤੇ ਬਾਕੀ ਡੰਡਾ ਫੱਟੀ ਜੋ ਸਮਾਨ ਆ ਜੀ?
ਹੈਗਾ ਜੀ, ਹੈਗਾ ਨਾਲ।
ਸਾਰਾ ਸਮਾਨ ਦਵਾਂਗੇ। ਤੇ ਬਾਕੀ ਆਪਦਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ ਮੇਰਾ ਹੈਗਾ ਅਠਾਨਵੇਂ ਸੱਤ ਸੌ ਛਿਆਹਠ ਜੀ।
ਅਠਾਨਵੇਂ ਸੱਤ ਸੌ ਛਿਆਹਠ।
ਚੁਰੰਜਾ ਪੰਜ ਸੌ ਛਿਆਹਠ ਜੀ।
ਚੁਰੰਜਾ ਪੰਜ ਸੌ ਛਿਆਹਠ। ਤੇ ਆਪਦਾ ਏਰੀਆ ਦੱਸ ਦਿਓ ਜੀ।
ਹਾਂ, ਏਰੀਆ ਮੇਰਾ ਕੋਟਕਪੂਰਾ ਹੀ, ਬੱਸ ਸਟੈਂਡ ਦੇ ਕੋਲੇ ਘਰ ਹੈ ਜੀ ਮੇਰਾ।
ਠੀਕ ਆ, ਕੋਟਕਪੂਰੇ ਬੱਸ ਸਟੈਂਡ ਕੋਲੇ, ਕਿਸੇ ਨੇ ਬੱਸ ਚੜ੍ਹ ਕੇ ਆਉਣਾ ਤੇ ਉਹ ਵੀ ਵੇਖ ਸਕਦਾ।
ਹਾਂ, ਜ਼ਰੂਰੀ ਨਹੀਂ ਆਪਾਂ ਕਹੀਏ ਦੂਰੋਂ ਆਉਣਾ ਬਾਈ ਨੇ, ਕਿਸੇ ਨੇ ਕਾਰ ਤੇ ਤੇਲ ਬਾਲ ਕੇ ਆਉਣਾ ਤੇ ਬੱਸ ਚੜ੍ਹ ਕੇ ਆ ਜੇ, ਤੇ ਨੇੜੇ ਹੀ ਬਾਈ ਦਾ ਘਰ ਆ ਬੱਸ ਸਟੈਂਡ ਦੇ ਕੋਟਕਪੂਰੇ ਦੇ, ਉੱਥੇ ਆ ਕੇ ਤੁਸੀਂ ਇਹ Standard ਚਾਰ ਸੌ ਸੱਠ D I ਵਾਲਾ ਖਰੀਦ ਸਕਦੇ ਆ। ਬਾਕੀ ਵਿਖਾ ਦਈਏ, ਸੈਲਫ ਵੀ ਇਸ ਟਰੈਕਟਰ ਨੂੰ ਨਵੀਂ ਲੱਗੀ ਆ, ਗੇਅਰਾਂ ਵਾਲੀ ਸੈਲਫ ਲੱਗੀ ਆ। ਤੇ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ, ਰੁਪਈਆ ਅਠਾਰਾਂ ਹਜ਼ਾਰ ਦਾ ਮਾਨਤਾਨ ਹੋ ਜਾਣਾ। ਬਾਕੀ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ ਤੇ ਇਹ ਟਰੈਕਟਰ ਤੁਸੀਂ ਖਰੀਦ ਸਕਦੇ ਆ ਜੀ। ਮਿਲਦੇ ਆ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ। ਤੁਹਾਡਾ ਵੀ ਅੰਕਲ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ, ਮਿਹਰਬਾਨੀ।